ਜੈ ਮਾਤਾ ਦੀ।
ਜੈ ਮਾਤਾ ਦੀ।
ਕਰਾਂ ਸ਼ੇਰਾਂ ਵਾਲੀ ਮਾਈ। Welcome ਇੱਕ ਨਵੇਂ ਬਲੌਗ ਦੇ ਵਿੱਚ ਤੁਹਾਡਾ ਹਰਪਾਲ Great Telecast ਚੈਨਲ ਤੋਂ, ਤੇ ਤੁਸੀਂ ਸਾਰੇ ਬਲੌਗ ਬਹੁਤ ਪਸੰਦ ਕੀਤੇ ਸਾਡੇ ਅੰਕਲ ਜੀ। ਅੰਕਲ, ਜੈ ਬਾਬਾ ਜੀ।
ਜੈ ਮਾਤਾ, ਜੈ ਜੈ ਮਾਤਾ ਦੀ।
ਜੈ ਮਾਤਾ ਦੀ। ਕਰਾਂ ਸ਼ੇਰਾਂ ਵਾਲੀ ਮਾਈ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਤੇ ਅੰਕਲ ਜੀ ਹੁਸ਼ਿਆਰਪੁਰ ਤੋਂ?
ਹਾਂਜੀ।
ਤੇ ਲੰਗਰ ਆਪਣਾ ਕਿਹੜਾ ਲੱਗਾ ਆ? ਕਿਹੜੇ ਕੀ ਨਾਂ ਤੋਂ?
ਇਹ ਬਾਬੇ ਆਪਣੇ ਸੈਂਤੀਆਂ।
ਅਰੇ ਕਿਆ।
ਸੈਂਤੀਆਂ ਲੰਗਰ ਹੈ।
ਕਿੰਨੇ ਦਿਨ ਲੱਗਦਾ?
3-4 ਦਿਨ।
3-4 ਦਿਨ ਨਾ?
4 ਦਿਨ ਪਹਿਲਾਂ।
ਮੈਂ ਅੱਗੇ ਵੀ ਉਧਰ ਰਾਤ ਨੂੰ ਆਇਆ ਸੀ, ਪਛਾਣ ਲਿਆ?
ਮੈਂ ਉੱਥੋਂ ਦੂਰੋਂ ਆਵਾਜ਼ ਆਈ ਜਾਂਦਾ ਪਿਆ ਤੋਂ।
ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ। ਤੇ ਆ ਜਾਓ ਇੱਥੇ ਲਾਗੇ ਆਓ ਫਿਰ, ਇੱਧਰ ਆਓ। ਇਹ ਸਾਡੇ ਮੇਹਰ ਮਿੱਤਲ ਸਾਹਿਬ।
ਇਹ ਸਾਡੇ ਜਾਨਾਂ ਦੀ ਪਾਪਾ ਜੀ।
ਜੈਕਾਰਾ ਸ਼ੇਰਾਂ ਵਾਲੀ ਮਾਈ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਬੋਲਣਾ ਹੁਣ, ਓਏ ਹੋਏ, ਇਹ ਚ ਤਾਂ ਰੋਜ਼ ਬੋਲਦੇ ਆ।
ਓਏ ਹੋਏ, ਮੈਂ ਕਿਹਾ ਕਿਆ ਬਾਤਾਂ ਨੇ, ਵਾਹ ਜੀ ਵਾਹ। ਇੱਕ ਪਾਪਾ ਦੇ 100 ਸਿਆਪਾ। ਪਾਪੇ ਨੂੰ ਬੜੀਆਂ ਬਾਜਾਂ ਮਾਰੀਆਂ। ਮੈਂ ਕਿਹਾ ਪਾਪਾ ਜੀ, ਮੈਂ ਕਿਹਾ ਪਾਪਾ ਜੀ ਆ ਜਾਓ, ਆ ਜਾਓ, ਆ ਜਾਓ। ਪਾਪਾ ਜੀ ਹੁਣ ਆਏ ਆ। ਵਾਹ ਜੀ ਵਾਹ, ਪਾਪਾ ਜੀ ਦਾ ਬੜਾ ਧੰਨਵਾਦ ਹੈ। ਹੈ ਕਿ ਨਾ ਰਾਤ ਦੇ ਤੋਤੇ ਪਾਤਿਆ ਮੁੱਛ ਹੈ। ਵਾਹ ਜੀ ਵਾਹ, ਲੰਗਰ ਬਹੁਤ ਹੀ ਸਵਾਦ ਹੈ।
ਹੁਣ ਆਪਾਂ ਕਰਦੇ ਆ ਗੱਲਬਾਤ, ਆ ਜਾ ਲਾਗੇ। ਲੱਗਾ ਜੀ ਪਾਓ ਭਾਜੀ ਦਾ ਲੰਗਰ ਤੇ ਨਾਲ ਸਾਡੇ ਵੀਰੇ ਚਾਹ ਬਣਾਉਂਦੇ ਆ ਲਾਚੀਆਂ ਵਾਲੀ ਸਪੈਸ਼ਲ। ਜਦੋਂ ਵੀ ਕੋਈ ਸੰਗਤ ਆਉਂਦੀ ਆ ਤੇ ਜਦੋਂ ਵੀ ਕਹਿੰਦੀ ਆ ਚਾਹ ਪੀਣੀ ਆ, ਔਰ ਗਰਮ ਗਰਮ ਚਾਹ ਬਣਦੀ ਆ ਔਰ ਗਲਾਸਾਂ 'ਚ ਪਾ ਕੇ ਬਹੁਤ ਹੀ ਸਵਾਦ। ਕਿੱਦਾਂ ਦਾ ਚਾਹ ਦਾ ਟੇਸਟ ਆ?
ਚਾਹ ਦਾ ਟੇਸਟ ਬਹੁਤ ਵਧੀਆ ਜੀ।
ਵਧੀਆ?
ਹਾਂਜੀ।
ਕਿੰਨੇ ਕੱਪ ਪੀ ਲੈਂਦੇ ਦਿਹਾੜੀ ਦੇ?
ਚਾਹ ਸੰਗਤਾਂ ਤੁਹਾਨੂੰ ਪਤਾ ਹੀ ਹੈ ਜੀ, ਥਕਾਵਟ ਦੇ ਹਿਸਾਬ ਨਾਲ ਤਾਂ ਪੀ ਦੇ 10 10 5 5 ਕੱਪ ਲਗਾਤਾਰ ਚੱਲ ਰਹੇ ਨੇ।
ਕੀ ਬਾਤ, ਕੀ ਬਾਤ। ਤੇ ਇੱਕ ਚੀਜ਼ ਹੋਰ ਆਪਾਂ ਜਿਹੜੀ ਤਕਰੀਬਨ ਹਰ ਵੀਡੀਓ 'ਚ ਕੋਸ਼ਿਸ਼ ਕਰੀਦੀ ਆ ਕਵਰ ਕਰਨ ਦੀ, ਹੈਨਾ? ਤੇ thank you ਭੈਣ ਮੇਰੀ, thank you, thank you very much. ਅੱਛਾ, ਪਹਿਲਾਂ ਤਾਂ ਇਹ ਲੋੜ ਪਰਮਾਤਮਾ ਪਵਾਵੇ ਨਾ, ਪਰ ਜੇ ਕਿਸੇ ਨੂੰ ਪੈਂਦੀ ਆ, ਖੁਦਾ ਨਾ ਖਾਸਤਾ ਕਿਸੇ ਵੇਲੇ ਹੋ ਜਾਂਦਾ ਆ, ਤਾਂ ਫਿਰ ਇਹ ਸੇਵਾ ਦੇ ਵਿੱਚ ਹਰ ਵੇਲੇ ਹਾਜ਼ਰ ਆ। ਤੇ ਕੀ ਆਪਣਾ ਐਕਸਪੀਰੀਅੰਸ ਸ਼ੇਅਰ ਕਰਨਾ ਚਾਹੋਗੇ?
ਹੈਲੋ ਜੀ, ਸਾਰੇ ਹੁਣ ਯਾਤਰਾ ਜਾਂਦੇ ਆ, ਸਾਰਿਆਂ ਨੂੰ ਧਿਆਨਪੂਰਵਕ ਆਪਣੇ ਕਨਵੈਂਸ ਚਲਾਉਣਾ ਚਾਹੀਦਾ ਆ, ਧਿਆਨ ਨਾਲ ਜਾਣਾ ਜਾਣਾ ਚਾਹੀਦਾ ਆ, ਸੱਟ ਚੋਟ ਤੋਂ ਬਚਣਾ ਚਾਹੀਦਾ ਆ। ਤੇ ਬਾਕੀ ਮਹਾਮਾਈ ਦੇ ਦਰਸ਼ਨ ਕਰਨ ਜਾਂਦੇ ਆ, ਨੇਕ ਆਪਣੇ ਸਾਫ਼ ਮਨ ਨਾਲ ਜਾਣ।
ਹਾਂਜੀ ਮੈਮ।
ਹਾਂਜੀ ਸਰ, ਇਹੀ ਕਹਿਣਾ ਚਾਹੁੰਦੇ ਆ ਕਿ ਜਿਹੜੀ ਵੀ ਸੰਗਤ ਜਾ ਰਹੀ ਆ, ਐ ਨਾ ਧਿਆਨ ਨਾ ਜਾਵੇ। ਅਗਰ ਕਿਸੇ ਨੂੰ ਵੀ ਕੋਈ ਪ੍ਰੋਬਲਮ ਹੁੰਦੀ ਆ, ਅਸੀਂ ਸੇਵਾ ਦੇ ਵਿੱਚ ਹਾਜ਼ਰ ਆ, 24 ਘੰਟੇ ਹੈਗੇ ਆ ਤੇ ਮੈਡੀਸਨ ਜਿਹੜੀ ਵੀ ਸੰਗਤ ਨੂੰ ਜ਼ਰੂਰਤ ਆ, ਅਸੀਂ ਅਵੇਲੇਬਲ ਆ।
Thank you ਜੀ।
Thank you.
ਹਾਂਜੀ ਸਰ। ਜੈ ਮਾਤਾ, ਜੈ ਮਾਤਾ ਦੀ। ਤੇ ਇਹ 24 ਘੰਟੇ ਇੱਥੇ ਡਾਕਟਰ ਜਿਹੜੇ ਆ ਸ਼ਿਫਟਾਂ ਦੇ ਵਿੱਚ ਆਉਂਦੇ ਰਹਿੰਦੇ, ਇਹਨਾਂ ਦੇ ਕੋਲ ਇੱਥੇ ਐਂਬੂਲੈਂਸ ਵੀ ਹੈਗੀ ਆ ਤੇ ਕਿਸੇ ਨੂੰ ਕੋਈ ਇਦਾਂ ਦੀ ਲੋੜ ਨਾ ਪਵੇ, ਅਗਰ ਪੈਂਦੀ ਆ ਤਾਂ ਤੁਸੀਂ ਇੱਥੇ ਦਿਲਬਾਗ ਨਗਰ ਵਾਲਿਆਂ ਦਾ ਲੰਗਰ ਲੱਗਾ ਤੇ ਤੁਸੀਂ ਇਸ ਜਗ੍ਹਾ ਤੇ ਆ ਸਕਦੇ ਆ ਨਾ। ਤੇ ਇਸ ਤੋਂ ਅੱਗੇ ਫਿਰ ਮੰਗੂਵਾਲ ਵੀ ਹੈਗੇ ਆ, ਹਨਾ? ਇਹਨਾਂ ਦਾ ਸਟਾਫ ਕਿੰਨੀਆਂ ਜਗ੍ਹਾ ਤੇ ਬਹਿੰਦੇ ਆ?
ਮੰਗੂਵਾਲ ਤੱਕ ਹੈ ਨਾ। ਹੁਸ਼ਿਆਰਪੁਰ ਤੋਂ ਲੈ ਕੇ ਕਿੰਨੇ ਸਟਾਪ ਆ ਤੁਹਾਡੇ?
ਸਾਡੇ ਦੋ ਆ।
ਇੱਕ ਇਹ ਤੇ ਇੱਕ ਉਹ ਨਾ। ਗੁੱਡ, ਵੈਰੀ ਗੁੱਡ। ਬਹੁਤ ਵੱਡੀ ਸੇਵਾ ਹੈ ਵੀ ਹਨਾ, ਭਾਵੇਂ ਤੁਸੀਂ ਔਨ ਡਿਊਟੀ ਆਉਂਦੇ ਆ ਪਰ ਹੈ ਤਾਂ ਸੇਵਾ ਹਨਾ। ਤੇ ਆਜੋ ਤੇ ਹੁਣ ਕਰਦੇ ਆ ਭਰਾ ਨਾਲ ਗੱਲ। ਜੈ ਮਾਤਾ ਦੀ ਵੀਰੇ, ਕਿੱਦਾਂ? ਤੁਸੀਂ ਲੁਕਦੇ ਸੀ, ਮੈਂ ਅੱਗੇ ਦੋ ਵਾਰੀ ਤੁਹਾਡੇ ਵੱਲ ਨੂੰ ਆਇਆ, ਮੂੰਹ ਘੁਮਾ ਲਿਆ। ਅਰੇ ਕੋਈ ਗੱਲ ਨਹੀਂ, ਮੈਂ ਕਿਹੜਾ ਖੋਹਣ ਲੱਗਾ।
ਤੁਸੀਂ ਉੱਥੇ ਵੀ ਆਣਾ ਨਾ ਕਿ ਸੇਵਾਦਾਰ ਉੱਥੇ ਬਣੇ ਪਏ ਆਪਾਂ।
ਅਰੇ ਕੋਈ ਗੱਲ ਨਹੀਂ। ਇਹ ਕਿਹੜਾ ਪਿੰਡ ਆਪਣਾ?
ਆਪਣਾ ਜਲੰਧਰ ਤੋਂ ਭਾਈ।
ਜਲੰਧਰ।
ਇਹਨੇ ਲਾਗੇ ਰਹਿੰਦੇ ਭਾਈ।
ਪਾਓ ਭਾਜੀ ਖਾਧੀ ਆ?
ਜੀ ਜੀ ਭਾਈ।
ਕਿੱਦਾਂ ਦਾ ਟੇਸਟ ਆ?
ਘੈਂਟ ਭਾਜੀ, ਘੈਂਟ।
ਘੈਂਟ।
ਇਹਦਾ ਲੱਗਦਾ ਪੈਸੇ ਦੇ ਕੇ ਖਾ ਰਹੇ।
ਹਾਏ ਰੱਬਾ।
ਜੀ ਜੀ। ਕਹਿੰਦਾ ਭਾਈ ਇਹੀ ਚਾਹਣਾ ਚਾਹੁੰਦੇ ਆ ਜੀ, ਹਰ ਸਾਲ ਜਦੋਂ ਮੇਲਾ ਲੱਗਦਾ ਮਾਤਾ ਦਾ, ਹਰ ਸਾਲ ਮੇਲਾ ਲੱਗਦਾ ਮਾਤਾ ਦਾ, ਹਰ ਸਾਲ ਟਾਈਮ ਕੱਢ ਕੇ ਇੱਕ ਵਾਰੀ ਜ਼ਰੂਰ ਆਉਣਾ ਚਾਹੀਦਾ, ਮਾਤਾ ਦੇ ਦਰਸ਼ਨ ਕਰਨੇ ਚਾਹੀਦੇ।
ਇੱਕ ਵਾਰੀ ਦੇਖਣਾ ਚਾਹੀਦਾ ਜਿਹੜੀਆਂ ਰੌਣਕਾਂ ਆ ਨਾ ਮਹਾਮਾਈ ਦੇ ਮੇਲੇ ਦੀਆਂ। ਇਹ ਵੀਡੀਓ 'ਚ ਤਾਂ ਤੁਸੀਂ ਦੇਖਦੇ ਆ, ਬਟ ਜਦੋਂ ਇੱਥੇ ਆ ਕੇ ਤੁਸੀਂ ਇਸ ਚੀਜ਼ ਨੂੰ ਰੀਅਲਾਈਜ਼ ਕਰਦੇ ਆ, ਕੁਛ ਅਲੱਗ ਹੀ ਨਜ਼ਾਰਾ ਆ ਨਾ, ਹਨਾ। ਤੇ ਇਸ ਕਰਕੇ ਵੀਡੀਓ 'ਚ ਵੀ ਦੇਖੋ, ਵੀਡੀਓ 'ਚ ਵੀ ਦੇਖੋ ਔਰ ਇੱਕ ਵਾਰੀ ਅਸ਼ਟਮੀ ਤੋਂ ਪਹਿਲਾਂ ਪਹਿਲਾਂ ਦਰਸ਼ਨ ਵੀ ਕਰਕੇ ਜਾਓ, ਰਾਈਟ? ਤੇ ਫਿਰ ਜੋਤਾਂ ਵਾਲੀ ਵੀਡੀਓ ਸਪੈਸ਼ਲ ਬਣੂਗੀ ਐਤਕੀ, ਸਾਰਿਆਂ ਨੇ ਦੇਖਣੀ ਆ ਔਰ ਸ਼ੇਅਰ ਜ਼ਰੂਰ ਕਰਨਾ ਆ। ਠੀਕ ਆ ਵੀਰੇ, ਆ ਰਿਹਾ ਮੈਂ ਤੁਹਾਡੇ ਕੋਲ ਵੀ। ਕਿੱਥੇ ਆ?
ਆ ਨਾਲ ਵਾਲਾ ਮੋੜ ਤੇ।
Okay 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 okay. ਤੇ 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 ਜੈ ਮਾਤਾ ਦੀ ਵੀਰੇ।
ਜੈ ਮਾਤਾ ਦੀ।
ਕੀ ਹਾਲ ਆ?
ਬਾ ਵਧੀਆ ਜੀ, ਵਧੀਆ।
ਕਿਹੜੀ ਜਗ੍ਹਾ ਤੋਂ ਮੇਰਾ ਭਰਾ?
ਫਿਰੋਜ਼ਪੁਰ ਤੋਂ ਜੀ।
ਫਿਰੋਜ਼ਪੁਰ। ਇਹ ਜਾ ਰਹੇ ਦਰਸ਼ਨ ਕਰਕੇ ਕਿ ਆ ਰਹੇ ਆ?
ਜਾ ਰਹੇ ਹਾਂ।
ਜਾ ਰਹੇ ਆ।
ਹਾਂਜੀ।
ਲੰਗਰ ਲੱਗੇ ਆ, ਬਹੁਤ ਵਧੀਆ ਵਧੀਆ।
ਹਾਂਜੀ।
ਕਿਹੋ ਜਿਹਾ ਲੱਗ ਰਿਹਾ ਹੈ?
ਬਹੁਤ ਵਧੀਆ ਲੱਗ ਰਿਹਾ ਜੀ। ਸਫਾਈ ਐਤਕੀ ਬਹੁਤ ਆ ਜੀ, ਅੱਗੇ ਇੰਨੀ ਸਫਾਈ ਨਹੀਂ ਹੁੰਦੀ ਪਿਛਲੇ ਮੇਲਿਆਂ 'ਚ, ਐਤਕੀ ਬਹੁਤ ਜ਼ਿਆਦਾ ਸਫਾਈ।
ਐਤਕੀ ਸਾਰੇ ਪ੍ਰਪੇਅਰ ਆ ਨਾ, ਜਿੱਦਾਂ ਸਾਰੇ ਲੰਗਰਾਂ ਵਾਲੇ ਵੀ, ਰਾਈਟ? ਪ੍ਰਸ਼ਾਸਨ ਦਾ ਬਹੁਤ ਧਿਆਨ ਆ ਨਾ। ਉਹ ਮੇਰਾ ਵੀਰਾ ਦੂਰੋਂ ਸਮਾਈਲ ਦਿੰਦਾ ਪਿਆ ਆ, ਮੈਂ ਕਿਹਾ ਮੈਂ ਜਾ ਕੇ ਦੇਖਦਾ।
ਜੈ ਮਾਤਾ ਦੀ।
ਜੈ ਮਾਤਾ ਦੀ।
ਜੈ ਮਾਤਾ ਦੀ।
ਤੁਹਾਡੀ ਸਮਾਈਲ ਮੈਂ ਦੂਰੋਂ ਦੇਖ ਲਈ ਸੀਗੀ।
ਮੈਂ ਤੁਹਾਨੂੰ ਦੇਖ ਰਹੇ ਤੁਸੀਂ ਨਾ ਇੰਟਰਵਿਊ ਬਾਰੇ ਕਰ ਰਹੇ ਹੋ, ਪੁੱਛ ਰਹੇ ਹੋ ਕਿਵੇਂ ਆ।
ਯੈਸ ਯੈਸ, ਕਿੱਥੋਂ ਭਾਜੀ?
ਮੈਂ ਮੋਗਾ ਤੋਂ ਜੀ।
ਮੋਗਾ, ਕੀ ਬਾਤ ਆ, ਬਹੁਤ ਬਿਊਟੀਫੁਲ ਸਿਟੀ ਆ।
ਹਾਂਜੀ।
ਤੇ ਮੈਂ ਤਾਂ ਹੀ ਕਿਹਾ ਭਾਜੀ, ਸੋਨੂ ਸੂਦ ਨੇ ਤਾਂ ਪੂਰੇ ਵਰਲਡ ਫੇਮਸ ਕਰਤਾ ਮੋਗੇ ਨੂੰ।
ਸੋਨੂ ਸੂਦ ਜਾਨ ਆ ਜੀ ਸਾਡੀ ਮੋਗੇ ਦੇ ਜੀ। ਮਾਣ ਆ ਜੀ ਸਾਨੂੰ।
ਮਾਣ ਆ ਜੀ, ਬਿਲਕੁਲ, ਸਾਰੇ ਪੰਜਾਬੀਆਂ ਨੂੰ ਮਾਣ ਆ ਭਾਜੀ, ਸਾਰੇ ਇੰਡੀਆ ਨੂੰ ਮਾਣ ਆ।
ਬਿਲਕੁਲ ਜੀ, ਬਿਲਕੁਲ।
ਓਕੇ, ਤੇ ਲੰਗਰ ਲੱਗਦੇ ਆ, ਲੰਗਰਾਂ ਬਾਰੇ ਆਪਾਂ ਗੱਲ ਕਰਨੀ, ਕਿਹੋ ਜਿਹੀ ਫੀਲਿੰਗ ਆ ਔਰ ਕਿਹੋ ਜਿਹਾ?
ਬਿਲਕੁਲ ਜੀ, ਬਿਲਕੁਲ। ਹਾਂਜੀ। ਮੈਂ ਆਪਦਾ ਦੱਸਦਾ ਜੀ, ਮੈਂ ਫੈਮਿਲੀ ਨਾਲ ਚੱਲਿਆ ਮੋਗੇ, ਸਾਡਾ ਖੜੇ ਪੈਰ ਪਲਾਨ ਬਣਿਆ ਜਾਵੇ।
ਯੈਸ ਯੈਸ ਯੈਸ।
ਮਤਲਬ ਅਸੀਂ ਤੁਰੇ ਆ, ਸਾਡੇ ਘਰੋਂ ਤੁਰਨ ਤੋਂ ਪਹਿਲਾਂ ਇੱਕੋ ਹੀ ਪਲਾਨ ਸੀਗਾ, ਜਿਹੜਾ ਲੰਗਰ ਆਊਗਾ ਅਸੀਂ ਹਰ ਲੰਗਰ ਤੇ ਟੇਸਟ ਕਰਕੇ ਜਾਣਾ, ਹਰ ਲੰਗਰ ਤੇ ਮੱਥਾ ਟੇਕ ਕੇ ਜਾਣਾ। ਇਸ ਕਰਕੇ ਗੱਡੀ ਪਾਰਕ ਕੀਤੀ।
ਹਰ ਲੰਗਰ ਦੇ?
ਹਾਂਜੀ ਹਾਂਜੀ, ਪਾਰਕ ਕੀਤੀ ਗੱਡੀ।
ਅਰੇ ਕੀ ਬਾਤ ਆ ਭਾਜੀ। ਅੱਛਾ, ਬਹੁਤ ਵੱਡੀ ਗੱਲ ਆ ਜਿਹੜੀ ਇਹ ਕਰ ਰਹੇ ਆ, ਹਰ ਇੱਕ ਲੰਗਰ ਦੇ ਉੱਤੇ ਬ੍ਰੇਕ ਮਾਰ ਕੇ ਔਰ ਲੰਗਰ ਦੇਖ ਕੇ ਔਰ ਦਰਸ਼ਨ ਕਰਕੇ ਜਾ ਰਹੇ ਬੰਦੇ।
ਹਾਂਜੀ ਹਾਂਜੀ, ਉਹ ਆਪਾਂ ਫੈਮਿਲੀ ਵਾਲੇ ਗਏ ਵੇ ਆ, ਉਹ ਖਾ ਪੀ ਕੇ ਆ ਰਹੇ ਆ, ਸਿਰਫ ਦਰਸ਼ਨ ਕਰਨ ਨਾਲ।
ਭਾਜੀ ਕੀ ਬਾਤ ਆ ਜੀ। ਅਰੇ ਅਰੇ ਗੁੱਡ ਗੁੱਡ, ਅਰੇ ਅਰੇ ਗੁੱਡ ਗੁੱਡ। ਨਹੀਂ ਦੇਖੋ, ਲੰਗਰ ਤਾਂ ਦੇਖ ਰਹੇ, ਨਾਲ ਸੰਗਤਾਂ ਦੇ ਦਰਸ਼ਨ ਹੋ ਰਹੇ ਆ ਔਰ ਨਾਲ ਭਵਨ ਜਿਹੜਾ ਸਜਾਇਆ ਮਹਾਮਾਈ ਦੇ ਉਹਦੇ ਦਰਸ਼ਨ ਹੋ ਰਹੇ ਆ।
ਬਿਲਕੁਲ ਜੀ, ਬਿਲਕੁਲ ਦਰਸ਼ਨ ਹੋ ਰਹੇ, ਬਿਲਕੁਲ ਜੀ।
ਕੀ ਬਾਤ ਆ ਜੀ, ਕੀ ਬਾਤ ਆ। ਸੰਗਤਾਂ ਦਾ ਹਜੂਮ ਬਹੁਤ ਇਕੱਠਾ ਹੋਇਆ ਹੈ ਔਰ ਮਹਾਮਾਈ ਤੇ ਜਾ ਰਹੀਆਂ ਗੱਡੀਆਂ, ਮਹਾਮਾਈ ਦੀਆਂ ਚੁੰਨੀਆਂ ਬੰਨੀਆਂ ਆ।
ਜੈ ਮਾਤਾ ਦੀ। ਤੇ ਇੱਥੇ ਲੱਗਾ ਆ ਮੰਡੀ ਰੋੜਾ ਵਾਲਿਆਂ ਦਾ ਲੰਗਰ, ਤੇ ਆਜੋ ਉੱਥੇ ਵੀ ਚੈੱਕ ਕਰਦੇ ਆ ਕੀ ਕੀ ਆ ਬਣ ਰਿਹਾ। ਭਾਜੀ ਕਰੂੰਗਾ ਮਾੜਾ ਜਿਹਾ ਅੱਗੇ ਨੂੰ। Thank you, ਜੈ ਮਾਤਾ ਦੀ। ਤੇ ਇੱਧਰ ਪਹਿਲਾਂ ਆਪਾਂ ਗੱਲ ਕਰਦੇ ਆ, ਭਰਾ ਮੇਰਾ ਇਹ ਵੀ ਇੱਕ ਸੇਵਾ ਕਰ ਰਹੇ ਆ, ਮਕੈਨਿਕ ਆ। ਹਾਂਜੀ, ਜੈ ਮਾਤਾ ਦੀ ਵੀਰੇ।
ਆਹ ਇੱਥੋਂ ਟੁੱਟੀ।
ਓ ਜੈ ਮਾਤਾ ਦੀ ਭਰਾ, ਕੀ ਹਾਲ ਆ?
ਵਧੀਆ ਵਧੀਆ।
ਕਿਹੜਾ ਪਿੰਡ ਆਪਣਾ?
ਕਾਵਾਂ ਵਾਲੀ।
ਹਰ ਸਾਲ ਆਉਂਦੇ ਤੁਸੀਂ ਸੇਵਾ ਕਰਨ?
ਹਾਂਜੀ ਹਾਂਜੀ।
ਕਿੰਨੇ ਦਿਨ ਲਾਉਂਦੇ ਆ?
ਇੱਥੇ 3 ਦਿਨ ਲਾਈਦਾ ਜਿੰਨਾ ਦਾ ਮੇਲਾ।
ਤਿੰਨ। ਕੀ ਕੀ ਫ੍ਰੀ ਪਾਉਂਦੇ ਆ? ਤੁਸੀਂ ਵੀ ਨਾਲ ਹੀ ਆ?
ਨਹੀਂ ਨਹੀਂ ਭਾਈ, ਅਸੀਂ ਪਵਾਉਂਦੇ ਆ।
ਅੱਛਾ, ਤੁਸੀਂ ਇੱਥੇ ਨਾ, ਤੇ ਕੀ ਕੀ ਪਾਉਂਦੇ ਆ ਕੋਲੋਂ ਜੇ ਕਿਸੇ ਨੇ ਮੋਟਰਸਾਈਕਲ ਜਾਂ ਕਿਸੇ ਚੀਜ਼ ਚ ਪਾਉਣਾ ਹੋਵੇ ਤਾਂ ਰਿਪੇਅਰ ਕਰਕੇ ਖੜਾ ਹੋਇਓ।
ਹਾਂਜੀ। ਸਭ ਕੁਝ ਪਾ ਦੀਗਾ, ਮੰਗਲਾਲ ਵੀ ਪਾ ਦੀਗਾ।
ਉਹ ਤੇਲ ਮੰਗਲਿਆ ਸਾਰਾ।
ਅੱਛਾ, ਮੁਗਲੈਲ ਵੀ ਕੋਲੋਂ ਪਾਉਣਾ, ਇਹ ਵੀ ਸੇਵਾ ਆ।
ਹਾਂ, ਪਾ ਦੀਗਾ। ਹਾਂ, ਇਹ ਵੀ ਸੇਵਾ। ਜਿਵੇਂ ਕਲੱਚ ਵਾਲੀ ਤਾਰ ਟੁੱਟ ਜਾਏ, ਉਹ ਪਾ ਦੀਗਾ।
ਅਰੇ ਵਾਹ ਜੀ ਵਾਹ। ਹੋਰ ਯੈਸ, ਕਿਆ ਬਾਤ ਹੈ, ਕਿਆ ਬਾਤ ਹੈ, ਬਹੁਤ ਵੱਡੀ ਸੇਵਾ ਹੈ ਭਰਾ ਮੇਰਾ। ਕਿੰਨੇ ਬੰਦੇ ਆਉਂਦੇ ਤੁਸੀਂ ਇਹ ਸੇਵਾ ਕਰਨ?
ਅਸੀਂ ਦੋ ਬੰਦੇ।
ਦੋ ਬੰਦੇ ਆ, Very good.
ਹਾਂਜੀ।
Mahamai ਤੁਹਾਡੀ ਹੈ ਨਾ ਸੇਵਾ ਨੂੰ ਭਾਗ ਲਾਵੇ, ਤੁਹਾਡਾ ਕੰਮ ਹੋਰ ਵਧਾਵੇ। ਰਾਈਟ, ਲਾਓ ਜੀ ਕਰਾ ਫਿਰ।
ਜੈ ਮਾਤਾ ਦੀ।
ਜੈ ਮਾਤਾ ਦੀ। ਤੁਸੀਂ ਕਿਹੜੀ ਜਗ੍ਹਾ ਤੋਂ ਭਾਜੀ?
ਜੈ ਮਾਤਾ ਜੀ।
ਆਈ ਨਡਾਲੇ ਤੋਂ ਜੀ।
ਨਡਾਲੇ ਤੋਂ, ਪਲੱਸ ਦੇ ਲਾਗੇ ਨਾ।
ਹਾਂਜੀ, ਪਲੱਸ ਦੇ ਨਾਲ।
ਤੇ ਕੀ ਗੱਲ ਹੋਈ ਸੀ ਇਹਨੂੰ?
ਇਹਦੇ ਪਤਾ ਟੁੱਟ ਗਈ ਸੀ ਬ੍ਰੇਕ ਦੀ।
ਬ੍ਰੇਕ ਦੀ।
ਹਾਂਜੀ ਹਾਂਜੀ।
ਤੇ ਤੁਹਾਨੂੰ ਪਹਿਲਾਂ ਹੀ ਪਤਾ ਸੀ ਜਾਂ ਕਿਸੇ ਨੇ ਦੱਸਿਆ ਵੀ ਇੱਥੇ?
ਨਹੀਂ, ਉਹ ਪੜਿਆ ਉੱਪਰ ਬੋਰਡ ਨਹੀਂ ਲੱਗਾ?
ਅੱਛਾ, ਲੱਗਾ ਆ। ਔਰ ਫ੍ਰੀ ਆਫ ਕੋਸਟ ਆ ਨਾ?
ਹਾਂਜੀ, ਬੋਰਡ। ਹਾਂਜੀ ਹਾਂਜੀ।
ਕਦੀ ਸੋਚਿਆ ਕਦੀ ਅੱਗੇ ਇਦਾਂ ਸੋਚਿਆ ਸੀਗਾ ਬਈ ਇਦਾਂ ਫ੍ਰੀ ਆਫ ਕੋਸਟ ਹੀ ਸਾਰਾ ਕੁਝ ਹੋਣਾ ਸਮਾਨ ਮਿਲੇ?
ਨਹੀਂ, ਅੱਗੇ ਨਹੀਂ ਸੋਚਿਆ ਸੀ ਜੀ। ਹਾਂਜੀ,
ਕਦੇ ਸੋਚੀ ਨਹੀਂ ਜੀ, ਨਹੀਂ ਸੋਚੀ।
ਨਹੀਂ ਸੋਚਿਆ ਸੀ।
ਬਹੁਤ ਵਧੀਆ।
ਕੀ ਬਾਤ।
ਜੈ ਮਾਤਾ ਦੀ।
ਮੰਡੀ ਰੋੜਾਂ ਵਾਲਿਆਂ ਦੇ ਨਾਲ ਲੱਗਾ ਆ 31ਵਾਂ ਵਿਸ਼ਾਲ ਲੰਗਰ, 29, 30, 31 ਜੁਲਾਈ ਨੂੰ ਲੱਗਣਾ ਤੇ 1 ਅਗਸਤ ਤੱਕ ਚੱਲਣਾ ਨਾ, ਬਹਾਦਰਪੁਰ ਵਾਲਿਆਂ ਦਾ, ਹੁਸ਼ਿਆਰਪੁਰ ਬਹਾਦਰਪੁਰ ਵਾਲਿਆਂ ਦਾ। ਤੇ ਅੰਕਲ ਜੀ ਜੈ ਮਾਤਾ ਦੀ, ਜੈ ਮਾਤਾ ਦੀ। ਜਿਹੜਾ ਸਾਡਾ ਬਲੌਗ ਰੈਗੂਲਰ ਦੇਖਦੇ ਆ ਤੇ ਅੰਕਲ ਜੀ ਨੂੰ ਉਹਨਾਂ ਨੇ ਪਛਾਣ ਲਿਆ ਹੋਣਾ। ਤੇ ਅੰਕਲ ਜੀ ਲਾਓ ਜੀ ਕਰਾ ਪਹਿਲਾਂ।
ਜੈਕਾਰਾ ਸ਼ੇਰਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਸਾਚੇ ਦਰਬਾਰ ਕੀ ਜੈ।
ਤੇ ਇੱਥੇ ਚੱਲਦਾ ਪਿਆ ਹੈ ਜੀ ਆਈਸਕ੍ਰੀਮ ਦਾ ਲੰਗਰ। ਭਾਜੀ ਕਿਹੜੀ ਆਈਸਕ੍ਰੀਮ ਹੈ?
ਕੇਸਰ ਵਾਲੀ ਜੀ, ਕੇਸਰ ਵਾਲੀ।
ਕੇਸਰ ਵਾਲੀ ਤੇ ਪਾਨ ਵਾਲੀ।
ਹਾਂਜੀ। ਇਹ ਪਾਨ ਵਾਲੀ, ਕੇਸਰ ਪਾਨ ਮਿਕਸ ਵਾ, ਵਾਟਰਮੈਲਨ ਸਾਰੀ ਮਿਕਸ ਹੀ ਆ।
ਅਰੇ ਕਿਆ ਬਾਤ, ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ।
ਇਹ ਸਮਾਰਟ ਸਿਟੀ ਵਾਲੇ ਆਏ ਆ ਜੀ।
ਅਰੇ ਵਾਹ ਜੀ ਵਾਹ, ਚਲੋ ਮਹਾਮਾਈ ਕਿਰਪਾ ਕਰੇ ਜੀ ਔਰ ਬਰਕਤਾਂ ਪਾਵੇ। ਜਕਾਰਾ ਸ਼ੇਰਾਂ ਵਾਲੀ ਮਾਈ ਦਾ।
ਪਹਿਲੀ ਬੋਲ ਸਾਚੇ ਦਰਬਾਰ ਕੀ ਜੈ।
ਆ 200।
ਬਾਪੂ ਜੀ ਜੈ ਮਾਤਾ ਦੀ, ਕੀ ਹਾਲ ਚਾਲ ਆ?
ਠੀਕ ਹੈ ਜੀ, ਹੁਸ਼ਿਆਰਪੁਰ ਤੋਂ ਜੀ।
ਕਿਹੜੀ ਜਗ੍ਹਾ ਤੋਂ? ਹੁਸ਼ਿਆਰਪੁਰ। ਕਿਹੜਾ ਹੁਸ਼ਿਆਰਪੁਰ ਲੋਕਲ ਨਾ?
ਹਾਂਜੀ ਹਾਂਜੀ
ਇੱਥੇ ਕਾ ਜਾਓ ਮਾੜਾ ਜਿਹਾ। ਹੁਸ਼ਿਆਰਪੁਰ ਦੇ ਲਾਗੇ ਭਾਜੀ ਕੁਲਦੀਪ ਭਾਜੀ ਇਹ ਖੜੀ ਆ, ਆ ਜਾਓ ਇੱਥੇ ਹੀ ਹੁਣ ਆ ਗਿਆ। ਤੇ ਹੁਸ਼ਿਆਰਪੁਰ ਦੇ ਵਿੱਚ ਲੰਗਰਾਂ ਬਾਰੇ ਗੱਲ ਕਰਨੀ ਆਪਾਂ ਵੀ ਇਹੋ ਜਿਹਾ ਮੈਨੂੰ ਨਹੀਂ ਲੱਗਦਾ ਵੀ ਪੰਜਾਬ 'ਚ ਜਾਂ ਇੰਡੀਆ ਦੇ ਵਿੱਚ ਇਦਾਂ ਦਾ ਕਿਤੇ ਹੋਰ ਹੁੰਦਾ ਹੋਊਗਾ।
ਹਾਂਜੀ ਹਾਂਜੀ
ਇੱਕ ਮਹੀਨੇ ਤੋਂ ਲੰਗਰ ਚੱਲ ਰਹੇ ਆ ਤੇ ਜਿਹੜੇ ਨਵਰਾਤਰੇ ਚੱਲਦੇ ਆ ਤੇ ਨਵਰਾਤਰਿਆਂ ਦੇ ਵਿੱਚ ਪੂਰੀ ਇੱਕ ਵੀਕ ਚੱਲਦੀ।
ਹਾਂ ਹਾਂਜੀ
ਇਹ ਤੇ ਆਪਾਂ ਗੱਲ ਕਰਨੀ ਆ, ਕੀ ਕਹਿਣਾ ਚਾਹੋਗੇ?
ਹਾਂਜੀ। ਇਹ ਨਰਾਤੇ ਮਤਲਬ ਹੋਰ ਕਿਤੇ ਨਹੀਂ ਇੱਦਾਂ ਦੀ ਜਗ੍ਹਾ ਮਿਲਣੀ।
ਹਾਂਜੀ, ਯੈਸ। ਤੇ ਸਫਾਈ ਬਾਰੇ ਆਪਾਂ ਗੱਲ ਕਰਦੇ ਆ, ਸਫਾਈ ਬਾਰੇ ਅਵੇਅਰ ਕਰਨਾ, ਉਹਦੇ ਬਾਰੇ ਵੀ ਕਹੋ ਥੋੜਾ ਜਿਹਾ।
ਸਫਾਈ ਵੀ ਪੂਰੀ ਹੈ।
ਕੋਈ ਟਰੈਕਟਰਾਂ ਵਾਲੇ, ਕਾਰਾਂ ਕੂਰਾਂ ਵਾਲੇ, ਮੋਟਰਸਾਈਕਲ ਵਾਲੇ ਹੁੱਲੜਬਾਜੀ ਨਾ ਕਰਨ, ਆਰਾਮ ਨਾਲ ਜਾਣ ਤੇ ਮਹਾਂਮਾਈ ਦੇ ਦਰਸ਼ਨ ਕਰਨ ਤੇ ਮਜ਼ੇ ਮਜ਼ੇ ਜਾਣ, ਖੱਪ ਖਾਨਾ ਨਾ ਕਰਨ।
ਹਾਂ, ਯੈਸ, ਮਜੇ ਮਜੇ, ਕੀ ਬਾਤ ਹੈ। ਚਲੋ ਬਹੁਤ। ਪਰ ਐਕਚੁਅਲ ਦੇ ਵਿੱਚ ਨਾ ਜਿਹੜੇ ਆਰਟੀਓ ਸਾਹਿਬ ਆ ਨਾ ਹਿਮਾਚਲ ਵਾਲੇ, ਮੈਂ ਉਹ ਵੀਡੀਓ ਪਹਿਲਾਂ ਪਾਈ ਸੀਗੀ, ਆ ਜਾਓ ਇੱਧਰ ਅੱਗੇ ਆ ਜਾਓ, ਬਈ ਉਹ ਚਲਾਨ ਕੱਟਦੇ ਸੀਗੇ, ਟ੍ਰਿਪਲਿੰਗ ਦੇ ਵੀ ਕੱਟਦੇ, ਡਬਲ ਹੈਲਮਟ ਦੇ ਵੀ ਕੱਟਦੇ ਸੀਗੇ।
ਵਧੀਆ। ਹਾਂਜੀ ਹਾਂਜੀ ਹਾਂਜੀ
ਪਰ ਪਰਸੋਂ ਮੈਂ ਉਹਨਾਂ ਨੂੰ ਮਿਲ ਕੇ ਆਇਆ, ਔਨ ਕੈਮਰਾ ਨਹੀਂ ਆਏ ਉਹ, ਕਹਿੰਦਾ ਮੈਂ ਔਨ ਕੈਮਰਾ ਨਹੀਂ ਆਉਂਦਾ, ਮੇਰੀ ਜੋਬ ਆ।
ਹਾਂਜੀ ਹਾਂਜੀ ਹਾਂਜੀ।
ਉਹਨਾਂ ਦਾ ਰੈਫਰੈਂਸ ਦੇ ਕੇ ਮੈਂ ਵੀਡੀਓ ਪਾਈ ਆ, ਕਹਿੰਦਾ ਮੇਲਿਆਂ ਦੇ ਵਿੱਚ ਚਲਾਨ ਆਪਾਂ ਨਹੀਂ ਕੱਟਾਂਗੇ, ਬਟ ਵੀ ਜਿਹੜੀ ਵੀ ਸੰਗਤ ਆ ਰਹੀ ਹੈ ਨਾ, ਪਿਆਰ ਨਾਲ ਆਵੇ, ਲਾਈਨਾਂ 'ਚ ਆਵੇ ਤੇ ਹੁੱਲੜਬਾਜੀ ਨਾ ਕਰੇ, ਠੀਕ ਹੈ ਨਾ?
ਨਹੀਂ ਕਰ। ਹਾਂਜੀ, ਪਿਆਰ ਨਾਲ, ਹਾਂ, ਨਾ ਕਰੋ। ਹਾਂਜੀ, ਓਕੇ ਜੀ।
ਚਲੋ ਬਹੁਤ ਵਧੀਆ ਜੀ, ਜੈ ਮਾਤਾ ਦੀ। ਕੀ ਹਾਲ ਆ ਵੀਰਾ ਜੀ?
ਵਧੀਆ।
ਕਿਹੜੀ ਜਗ੍ਹਾ ਤੋਂ ਮੇਰਾ ਭਰਾ?
ਫਾਜ਼ਿਲਕਾ ਤੋਂ।
ਹਾਂਜੀ, ਕਿੱਦਾਂ ਲੱਗ ਰਿਹਾ ਹੈ?
ਫਾਜ਼ਿਲਕਾ। ਬਹੁਤ ਵਧੀਆ ਜੀ।
ਕੁਛ ਤੁਸੀਂ ਤਾਂ ਹੱਥ ਨਾਲ ਫੜ ਲਓ ਮਾਈਕ। ਮੈਂ ਤੁਹਾਨੂੰ ਦੇਖ ਕੇ ਆਇਆ, ਤੁਹਾਡੇ ਕੁੜਤੇ ਦਾ ਰੰਗ ਬਹੁਤ ਸੋਹਣਾ ਲੱਗਾ ਮੈਨੂੰ। ਅੱਗੇ ਵੀ ਆਉਂਦੇ ਆ ਜਾਂ ਮੇਲਿਆਂ 'ਚ ਆਉਂਦੇ ਆ?
ਹਾਂਜੀ ਹਾਂਜੀ, ਆਉਣੇ ਆ ਜੀ, ਆਉਣੇ ਆ ਜੀ ਅੱਗੇ ਵੀ।
ਹਾਂਜੀ, ਕੀ ਫੀਲਿੰਗ ਆ ਜਦੋਂ ਲੰਗਰ ਚੱਲਦੇ ਬੰਨ ਸਬੰਨੇ, ਕਿਤੇ ਚੱਲਦੇ ਆ, ਜਲੇਬੀਆਂ ਦਾ ਚੱਲਦਾ ਪਿਆ, ਗੋਲ ਗੱਫਿਆਂ ਦਾ ਚੱਲਦਾ ਪਿਆ, ਆਈਸਕ੍ਰੀਮ, ਪੀਜ਼ਾ, ਚਾਂਪਾਂ,
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਜੀ। ਹਾਂਜੀ, ਬਹੁਤ ਵਧੀਆ ਲੱਗਦਾ ਜੀ।
ਮਾਲਪੂੜੇ, ਕੀ ਕਹੋਗੇ?
ਹਾਂਜੀ ਹਾਂਜੀ, ਕੀ ਕਹਿਣਾ ਜੀ, ਬਹੁਤ ਵਧੀਆ ਜੀ।
ਤੇ ਸੰਗਤਾਂ ਜਿਹੜੀਆਂ ਦੂਰੋਂ ਦੂਰੋਂ ਦੇਖ ਰਹੀਆਂ, ਉਹਨਾਂ ਨੂੰ ਕੀ ਕਹੋਗੇ?
ਹੁਣ ਕੀ ਕਹਿਣਾ ਜੀ।
ਆਓ ਕਿਤੇ ਛਮਾਹੀ ਗੇੜਾ ਮਾਰੋ ਤੇ ਦਰਸ਼ਨ ਕਰੋ। ਹਾਂਜੀ, ਜੈ ਮਾਤਾ ਦੀ।
ਹਾਂਜੀ, ਜੈ ਮਾਤਾ ਦੀ।
ਕਿਹੜੀ ਜਗ੍ਹਾ ਤੋਂ ਵੀਰੇ?
ਹੁਸ਼ਿਆਰਪੁਰ ਤੋਂ ਹੀ ਜੀ।
ਲੋਕਲ ਹੀ ਆ? ਲਓ ਜੀ, ਹੁਸ਼ਿਆਰਪੁਰ ਵਾਲੇ ਹੀ ਆ।
ਹਾਂਜੀ ਹਾਂਜੀ
ਤੇ ਤੁਸੀਂ ਬਹੁਤ ਵਧੀਆ ਐਕਸਪਲੇਨ ਕਰ ਦੋਗੇ।
ਹਾਂਜੀ
ਕੰਪੇਅਰ ਟੂ ਪਿਛਲਾ ਸਾਲ ਸਫਾਈ ਬਾਰੇ ਕੀ ਖਿਆਲ ਆ ਤੁਹਾਡਾ?
ਹਾਂਜੀ। ਸਫਾਈ ਅੱਗੇ ਨਾਲੋਂ ਵਧੀਆ ਅੱਗੇ ਨਾਲੋਂ। ਹਾਂਜੀ ਹਾਂਜੀ ਸਰ, ਅੱਗੇ ਨਾਲੋਂ ਤਾਂ ਹੈਗੀ ਸਫਾਈ ਵਧੀਆ ਹੈ, ਵਧੀਆ ਪ੍ਰਬੰਧ ਵਧੀਆ ਹੈ।
ਲੱਗ ਰਹੀ ਆ? ਹੋਰ ਕੀ ਕਹਿਣਾ ਚਾਹੋਗੇ? ਅਗਰ ਕੋਈ ਨੂੰ ਕੋਈ ਸੁਝਾਅ ਦੇਣਾ ਤਾਂ ਕੀ ਦਵੋਗੇ ਜਿਹੜੀ ਸੰਗਤ ਆ ਜਾ ਰਹੀ ਆ?
ਪੁਲਿਸ ਪੁਲਿਸ ਪ੍ਰਸ਼ਾਸਨ ਦਾ ਵਧੀਆ ਉਹ ਸੰਯੋਗ ਵਧੀਆ ਹੈ। ਹਾਂਜੀ।
ਜੈ ਮਾਤਾ ਦੀ ਭੈਣ ਜੀ। ਉਹ ਜੈ ਮਾਤਾ ਦੀ ਤਾਂ ਕਹਿ ਲੋ।
ਜੈ ਮਾਤਾ ਦੀ।
ਕਿੱਥੋਂ ਤੁਸੀਂ ਭੈਣ ਜੀ?
ਬਸੀ ਕਲਾਂ।
ਹੁਸ਼ਿਆਰਪੁਰ ਜੀ।
ਜੈ ਮਾਤਾ ਦੀ।
ਜੈ ਮਾਤਾ ਦੀ।
ਇਹ ਰੋਜ਼ ਆਉਂਦੇ ਆ ਜੀ ਲੰਗਰ ਛਕਣ ਜਾਂ ਅੱਜ ਹੀ ਆਏ ਆ?
ਨਹੀਂ ਜੀ, ਅੱਜ ਹੀ ਆਏ ਆ। ਹਾਂਜੀ।
ਤੇ ਪੰਨ ਸਵੰਨੇ ਲੰਗਰ ਲੱਗਦੇ ਆ ਹਨਾ, ਜਿਹੜਾ ਮਤਲਬ ਜਿਹੜੇ ਫਾਸਟ ਫੂਡ ਦੀਆਂ ਸ਼ੋਪਾਂ ਆ ਨਾ, ਦੁਕਾਨਾਂ ਆ, ਮੇਰੇ ਖਿਆਲ ਇੰਨੀ ਵੈਰਾਈਟੀ ਉੱਥੇ ਵੀ ਸਾਨੂੰ ਨਹੀਂ ਮਿਲਦੀ।
ਹਾਂਜੀ। ਹਾਂਜੀ। ਹਾਂਜੀ।
ਤਾਂ ਕੀ ਕਹਿਣਾ ਚਾਹੋਗੇ ਇੱਥੇ?
ਇਹ ਵਧੀਆ ਵੈਰਾਈਟੀ ਆ ਲੱਗੀ।
ਹਾਂ, ਉਡੀਕਦੇ ਆ ਕਿ ਮੇਲੇ ਆਉਣ ਜਲਦੀ ਤੇ ਲੰਗਰ ਛਕੀਏ, ਰੌਣਕਾਂ ਲੱਗਦੀਆਂ ਨਾ।
ਹਾਂਜੀ। ਹਾਂਜੀ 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 ਹਾਂਜੀ, ਰੌਣਕਾਂ ਲੱਗ ਜਾਂਦੀਆਂ। ਹਾਂਜੀ, ਵਧੀਆ ਲੱਗਦਾ ਆ।
ਚਲੋ ਬਹੁਤ ਵਧੀਆ।
ਹਾਂਜੀ।
ਹਾਂਜੀ ਸਰ ਜੀ, ਸਤਿ ਸ਼੍ਰੀ ਅਕਾਲ।
ਬਹੁਤ ਵਧੀਆ ਜੀ।
ਬੋਲ ਸਾਚੇ ਦਰਬਾਰ ਕੀ ਜੈ।
ਪਿਆਰ ਕੀ ਹੈ।
ਜੈ ਮਾਤਾ ਦੀ। ਲਾਈਨ ਬਹੁਤ ਲੰਬੀ ਲੱਗ ਗਈ ਆ, ਲਾਈਨ ਮਾੜੀ ਸਾਈਡ ਤੇ ਕਰਾ ਲਓ ਯਾਰ। ਤੇ ਆਈਸਕ੍ਰੀਮ ਦਾ ਲੰਗਰ ਚੱਲਦਾ ਪਿਆ ਆ ਤੇ ਲਾਈਨਾਂ ਬਹੁਤ ਲੰਬੀਆਂ ਲੰਬੀਆਂ ਲੱਗ ਗਈਆਂ ਆ। ਹਾਂਜੀ, ਜੈ ਮਾਤਾ ਦੀ। ਕੀ ਹਾਲ ਆ ਜੀ? ਕਿਹੜੀ ਜਗ੍ਹਾ ਤੋਂ ਸਰ?
ਅਸੀਂ ਜੀ ਹੁਸ਼ਿਆਰਪੁਰ ਗੁਰਦੁਆਰਾ ਹਰੀਆਂ ਵੇਲਾਂ।
ਕੀ ਮਾਤਾ ਹਰੀਆਂ ਵੇਲਾ ਗੁਰਦੁਆਰਾ ਸਾਹਿਬ ਸੱਤਵੇਂ ਪਾਤਸ਼ਾਹ।
ਬਜਰੌਰ, ਸੱਤਵੀਂ ਪਾਤਸ਼ਾਹੀ
ਮੈਂ ਜਦ ਦਰਸ਼ਨ ਕੀਤੇ ਜੀ, ਉਹ ਜਿਹੜੀਆਂ ਬੇਲਾਂ ਹਰੀਆਂ ਰਹਿੰਦੀਆਂ ਆ, ਗੁਰੂ ਮਹਾਰਾਜ ਦਾ ਬਖਸ਼ਿਸ਼ ਦਿੱਤੀ ਸੀ ਨਾ, ਬਹੁਤ ਵਧੀਆ ਸਥਾਨ ਆ ਜੀ।
12 ਮਹੀਨੇ
ਤੇ
ਬਜਰੌਰ ਦੇ ਪਿੰਡ ਦਾ ਗੁਰਦੁਆਰਾ ਉਹ ਜੀ।
ਬਾਬਾ ਨਿਹਾਲ ਸਿੰਘ ਜੀ, ਬਾਬਾ ਨਿਹਾਲ ਸਿੰਘ ਜੀ।
ਹਾਂਜੀ ਹਾਂਜੀ, ਬਾਬਾ ਨਿਹਾਲ ਸਿੰਘ ਦੇ ਦਰਸ਼ਨ ਕੀਤੇ ਆ ਜੀ। ਮੈਂ ਪੀਰ ਬਾਲਾ ਗੁਰਦੁਆਰਾ ਸਾਹਿਬ, ਬਾਬਾ ਹਾਕਮ ਸਿੰਘ ਜੀ ਜਿਹੜੇ ਬ੍ਰਹਮਲੀਨ ਹੋਏ ਆ, ਉਹਨਾਂ ਦੇ ਦਰਸ਼ਨ ਵੀ ਕੀਤੇ, ਉਹ ਵੀ ਰੱਬੀ ਰੂਹ ਸੀਗੇ।
ਹਾਂਜੀ
ਦਰਸ਼ਨ ਮਾਤਾ ਦੇ ਕਰਨ ਜਾ ਰਹੇ, ਮਹਾਮਾਈ ਦੇ।
ਹਾਂਜੀ
ਕੀ ਕਹੋਗੇ ਜਿਹੜੇ ਬੰਨ ਸਵੰਨੇ ਲੰਗਰ ਲੱਗੇ ਹੋ ਆ ਤੇ ਬੈਠੇ ਆਪਾਂ ਪੰਜਾਬ 'ਚ ਹੀ ਆ, ਪਿੱਛੇ ਮੇਰਾ ਭਰਾ ਵੀ ਆ ਗਿਆ, ਮੈਂ ਉਹਨਾਂ ਤੁਹਾਡੇ ਕੋਲ ਵੀ, ਤੇ ਕੀ ਕਹਿਣਾ ਚਾਹੋਗੇ
ਜੀ, ਬਿਲਕੁਲ ਬਿਲਕੁਲ ਠੀਕ। ਕਹਿਣਾ ਕੀ ਆ, ਬਸ ਜੇ ਲੰਗਰ ਇਹ ਤਾਂ ਬਹੁਤ ਬੇਸ਼ੁਮਾਰ ਆ, ਇਦਾਂ ਦੇ ਲੰਗਰ ਤਾਂ ਸਾਨੂੰ ਵਿਆਹ ਸ਼ਾਦੀਆਂ ਦੇ ਵਿੱਚ ਵੀ ਨਹੀਂ ਮਿਲਦੇ ਜਿੱਦਾਂ ਦੇ ਇੱਥੇ ਮਿਲਦੇ ਆ।
ਕਿਤੇ? ਅਰੇ ਕੀ ਬਾਤ ਹੈ, ਕੀ ਬਾਤ,
ਹੈ ਜੀ, ਜੈਕਾਰਾ ਮਹਾਮਾਈ ਦਾ।
ਬੋਲ ਸਾਚੇ ਦਰਬਾਰ ਕੀ ਜੈ। ਅੱਛਾ, ਤੁਰ ਕੇ ਜਾ ਰਹੇ ਆਪਾਂ?
ਤੁਰ ਕੇ ਪੈਦਲ।
ਜ਼ਿਆਦਾ ਤੁਰ ਕੇ ਤੇ ਹਰ ਸਾਲ ਜਾਂਦੇ ਆ।
ਹਾਂਜੀ, 12-14 ਸਾਲ ਹੋ ਗਏ,
ਕੀ ਬਾਤ ਹੈ। ਕਰੋ ਕੱਲ ਮੈਨੂੰ ਮਾਈ ਮਿਲੀ ਇੱਕ, ਉਹਨਾਂ ਦੀ ਏਜ ਸੀਗੀ 70 ਸਾਲ ਪਲੱਸ। ਤੁਹਾਡੀ ਕਿੰਨੀ ਹੈ?
67 ਸਾਲ।
ਬਰਾਬਰ ਹੀ ਆ ਫਿਰ। ਤੇ ਮੈਂ ਉੱਥੇ ਟਾਈਟਲ ਲਿਖਿਆ ਵੀ ਮਹਾਮਾਈ ਦਾ ਚਮਤਕਾਰ, ਤੇ ਉਹਦੀ ਕਿਰਪਾ ਆ ਹਨਾ, ਕਿਰਪਾ ਨਾਲ ਜਾ ਰਹੇ ਆ।
ਬਿਲਕੁਲ ਉਹਦੀ ਕਿਰਪਾ ਜੀ, ਉਹਦੀ ਕਿਰਪਾ ਦੇ ਨਾਲੇ ਜਾ ਰਹੇ ਆ।
ਚਲੋ ਬਹੁਤ ਵਧੀਆ ਜੀ, ਮਹਾਮਾਈ ਤੁਹਾਡੀ ਯਾਤਰਾ ਸਫਲ ਕਰੇ। ਤੇ ਪਿੱਛੇ ਮੇਰਾ ਭਰਾ, ਸਾਬੀ ਭਰਾ ਮੇਰਾ, ਤੇ ਇਹਨਾਂ ਦਾ ਉੱਥੇ ਹੈਗਾ ਜੀ ਢਾਬਾ, ਇਹ ਵੀ ਲੰਗਰ ਹੀ ਛਕਾਉਂਦੇ ਆ, ਫੁਲਕੇ ਛਕਾਉਂਦੇ ਆ।
ਹਾਂਜੀ ਹਾਂਜੀ, ਕਿੱਦਾਂ ਭਰਾ ਜੀ?
ਹਾਂਜੀ ਭਾਜੀ, ਕਿੱਦਾਂ ਤੇ ਕਿੱਦਾਂ ਲੱਗ ਰਿਹਾ ਆ ਲੰਗਰਾਂ ਬਾਰੇ?
ਹੋਰ ਮੇਰਾ ਭਰਾ ਵਧੀਆ ਜੀ, ਬਹੁਤ ਵਧੀਆ। ਕਿਰਪਾ ਮਹਾਮਾਈ ਦੀ ਕਿਰਪਾ ਫੁੱਲ ਐਨ ਪੂਰੀ, ਰੰਗ ਬੰਨੇ ਪਏ ਆ।
ਚਲੋ ਕਿਰਪਾ ਹੀ ਚਾਹੀਦੀ ਆ। ਤੇ ਹਾਂਜੀ ਭਾਜੀ, ਜੈ ਮਾਤਾ ਦੀ।
ਮੇਰੀ ਜੈ ਮਾਤਾ ਦੀ, ਜੈ ਮਾਤਾ।
ਜੈ ਮਾਤਾ ਦੀ। ਕੀ ਹਾਲ ਆ ਭਾਜੀ?
ਵਧੀਆ ਜੀ ਵਧੀਆ।
ਤੇ ਕਿਹੜਾ ਪਿੰਡ ਆਪਣਾ?
ਪਿੰਡ ਨੰਗਲ ਸ਼ਹੀਦਾਂ ਜੀ।
ਇਹ ਸਾਡੇ ਭਾਜੀ ਆ ਬਸੀ ਗੁਲਾਮ ਹੁਸੈਨ ਤੋਂ ਨਾ। ਤੇ ਹੋਰ ਸੁਣਾਓ ਕਿੱਦਾਂ?
ਵਧੀਆ ਵਧੀਆ।
ਲੰਗਰ ਛਕਣ ਆਏ ਆ?
ਆ ਨਿਆਣਿਆਂ ਨੂੰ ਲੈ ਕੇ ਆਇਆ ਕਹਿੰਦੇ।
ਛਕ ਲਿਆ ਲੰਗਰ?
ਹੋਰ ਹੋਰ
ਤੇ ਜਿੱਦਾਂ ਆਪਣੇ ਲਾਗੇ ਲੰਗਰ ਲੱਗਦੇ ਆ, ਹਰ ਸਾਲ ਲੱਗਦੇ ਆ, ਉਡੀਕ ਹੁੰਦੀ ਆ ਲੰਗਰਾਂ ਦੀ ਵੀ ਲੰਗਰ ਜਲਦੀ ਜਲਦੀ ਆਉਣ ਤੇ ਰੌਣਕ ਮੇਲਾ ਦੇਖੀਏ ਤੇ ਨਾਲੇ ਲੰਗਰ ਹੀ ਛਕੀਏ। ਨਹੀਂ, ਉਡੀਕ ਤਾਂ ਹੁੰਦੀ ਆ ਨਾ, ਉਡੀਕ ਤਾਂ ਹੁੰਦੀ ਆ।
ਠੀਕ ਤਾਂ ਹੁੰਦੀ।
ਲਾਓ ਜੈਕਾਰਾ ਫੇਰ ਮਹਾਮਾਈ ਦਾ,
ਜਕਾਰਾ ਸ਼ੇਰਾਂ ਵਾਲੀ ਦਾ।
ਬੋਲ ਸੱਚੇ ਦਰਬਾਰ ਕੀ ਜੈ। ਲੰਬੀਆਂ ਲੰਬੀਆਂ ਲੱਗੀਆਂ ਆ ਤੇ ਉਸ ਤੋਂ ਪਹਿਲਾਂ ਆਪਾਂ ਭਵਨ ਦੇ ਦਰਸ਼ਨ ਕਰਾਂਗੇ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਮਹਾਮਾਈ ਦਾ ਭਵਨ ਬਹੁਤ ਹੀ ਪਿਆਰਾ ਸ਼ਿੰਗਾਰਿਆ ਹੈ ਔਰ ਮਹਾਮਾਈ ਦੀ ਜੋਤ ਜਗ ਰਹੀ ਆ। ਜੈਕਾਰਾ ਸ਼ੇਰਾਂ ਵਾਲੀ ਮਾਈ ਦਾ, ਬੋਲ ਸੱਚੇ ਦਰਬਾਰ ਕੀ ਜੈ। ਤੇ ਇਹ ਹੈ ਜੀ ਬਹਾਦਰਪੁਰ ਵਾਲਿਆਂ ਦਾ ਲੰਗਰ ਤੇ ਆਈਸਕ੍ਰੀਮ ਦਾ ਲੰਗਰ ਚੱਲ ਰਿਹਾ ਤੇ ਸੰਗਤਾਂ ਦੀਆਂ ਲਾਈਨਾਂ ਜਿਹੜੀਆਂ ਅੱਧਾ ਅੱਧਾ ਕਿਲੋਮੀਟਰ ਪਿੱਛੇ ਤੱਕ ਚਲੇ ਗਈਆਂ ਆ।
ਵਾਹ ਜੀ ਵਾਹ, ਜੈਕਾਰਾ ਮਾਂ Chintpurni ਦਾ।
ਬੋਲ ਸੱਚੇ ਦਰਬਾਰ
ਬਾਰ ਕੀ ਜੈ। ਭਾਜੀ ਬਹੁਤ ਸੰਗਤਾਂ ਆ ਰਹੀਆਂ, ਆਨੰਦ ਆ ਰਿਹਾ ਪੂਰਾ ਮਹਾਰਾਜ ਦੀ ਕਿਰਪਾ ਨਾਲ। ਮਾਤਾ ਦੇ ਯਾਰ ਰੰਗ ਬੱਝੇ ਆ ਕਿ ਲੰਗਰ ਲੱਗੇ ਵੇਖੋ, ਆਨੰਦ ਬੱਝੇ ਆ ਗੁਰੂ ਮਹਾਰਾਜ ਦੀ ਕਿਰਪਾ ਨਾਲ।
ਜੀ।
ਵੇਖੋ ਸੰਗਤਾਂ, ਕਹਿੰਦੇ ਪੰਜਾਬ ਖਾਲੀ ਹੋ ਗਿਆ, ਕਿੱਧਰੋਂ ਪੰਜਾਬ ਖਾਲੀ ਹੋ ਗਿਆ?
ਜੈ ਮਾਤਾ ਦੀ, ਜੈ।
ਰੰਗ ਬੰਨੇ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।
ਕੀ ਬਾਤ ਹੈ, ਕੀ ਬਾਤ।
ਮੇਰੇ ਵੀਰੇ ਆਈਸਕ੍ਰੀਮ ਹੱਥ 'ਚ ਫੜੀਆਂ ਆ। ਹਾਂਜੀ, ਕਿਹੜੀ ਜਗ੍ਹਾ ਤੋਂ?
ਅਸੀਂ ਭਾਈ ਕਪੂਰਥਲੇ ਤੋਂ।
ਹਾਂਜੀ, ਕਪੂਰਥਲੇ।
ਕਪੂਰਥਲੇ ਤੋਂ ਭਾਈ।
ਤੁਸੀਂ ਭਾਜੀ?
ਆਪਾਂ ਵੀ ਭਾਈ ਇਹਦੇ ਨਾਲ ਹੀ ਆ ਕਪੂਰਥਲੇ ਤੋਂ।
ਕਪੂਰਥਲੇ ਤੋਂ। ਕਿੱਦਾਂ ਸਵਾਦ ਆ?
ਬਹੁਤ ਘੈਂਟ ਭਾਜੀ।
ਜਿੱਦਾਂ ਲੰਗਰ ਛਕਦੇ ਆ, ਲੰਗਰ ਦਾ ਟੇਸਟ ਆ ਰਿਹਾ ਫੁੱਲ ਫੁੱਲ ਵਾਲਿਆਂ ਦੇ ਨਾਲ ਹੀ ਬਿਲਕੁਲ ਲੱਗਾ ਆ।
ਬਹੁਤ ਵਧੀਆ ਜੀ, ਘੈਂਟ।
ਮੰਡੀ ਰੋੜਾਂ ਵਾਲੀ, ਰੋੜਾਂ ਵਾਲਿਆਂ ਦਾ ਲੰਗਰ ਤੇ ਆਲੂ ਫਿੰਗਰ ਚੱਲਦੇ ਆ। ਇਹ ਕਿੱਥੇ ਕੁ ਪੈਂਦਾ ਯਾਰ ਮੰਡੀ ਰੋੜਾਂ ਵਾਲਾ?
ਮੰਡੀ ਰੋੜਾਂ ਵਾਲਾ ਜੀ, ਜ਼ਿਲ੍ਹਾ ਫਾਜ਼ਿਲਕਾ ਦੇ ਅੰਦਰ ਲੱਖੇ ਦੀ ਮੰਡੀ ਦੇ ਮੁਕਤਸਰ ਦੇ ਨਾਲ ਹੈ ਜੀ।
ਮੁਕਤਸਰ ਦੇ ਨਾਲ।
ਹਾਂਜੀ।
ਤੇ ਹਰ ਸਾਲ ਆ ਰਹੀ ਹੈ ਸੰਗਤਾਂ ਨਾ?
18ਵਾਂ ਵਿਸ਼ਾਲ ਭੰਡਾਰਾ ਹੈ ਜੀ। ਹਾਂਜੀ।
ਚਲੋ ਮਹਾਮਾਈ ਕਿਰਪਾ ਕਰੇ। ਕਿੰਨੇ ਦਿਨ ਲੱਗਦਾ?
ਇਹ ਜੀ 3 ਦਿਨਾਂ ਦਾ ਲੰਗਰ ਹੈ ਜੀ।
3 ਦਿਨਾਂ ਦਾ ਨਾ।
ਹਾਂਜੀ।
ਚਲੋ ਮਹਾਮਾਈ ਕਿਰਪਾ ਕਰੇ। ਆਜੋ ਦੇਖੀਏ ਇੱਕ ਵਾਰੀ ਭੰਡਾਰੇ ਦੇ ਦਰਸ਼ਨ ਕਰਾਈਏ। ਆਜੋ ਯਾਰ। ਤੇ ਇੱਧਰ ਮੈਡੀਕਲ ਕੈਂਪ ਵੀ ਲੱਗਾ ਆ, ਤੇ ਜਿਹਨੂੰ ਵੀ ਕੋਈ ਇਦਾਂ ਦੀ ਕੋਈ ਪ੍ਰੋਬਲਮ ਆਉਂਦੀ ਆ, ਬੀਪੀ ਘਟਦਾ ਵੱਧਦਾ ਜਾਂ ਸਿਰ ਦਰਦ ਹੁੰਦਾ ਜਾਂ ਬੁਖਾਰ ਹੁੰਦਾ, ਉਹਨੂੰ ਇੱਥੇ ਮੈਡੀਸਨ ਫ੍ਰੀ ਆਫ ਕਾਸਟ ਮਿਲਦੀ ਆ। ਇਹ ਵੀ ਰੋੜਾ ਵਾਲੀ ਪਿੰਡ ਵੱਲੋਂ ਹੀ ਆ। ਹਾਂਜੀ, ਓਕੇ ਗੁੱਡ। ਜਿਹੜਾ ਇੱਥੇ ਭਵਨ ਆ ਮਹਾਮਾਈ ਦਾ, ਬਹੁਤ ਹੀ ਪਿਆਰਾ ਸ਼ਿੰਗਾਰਿਆ ਹੈ। ਦਰਸ਼ਨ ਕਰਕੇ ਮਹਾਮਾਈ ਦੇ, ਔਰ ਕਮੇਟੀ ਮੈਂਬਰ ਆ, ਤੇ ਕਮੇਟੀ ਮੈਂਬਰਾਂ ਨੂੰ ਬਹੁਤ ਹੀ ਵਧਾਈਆਂ ਮਹਾਰਾਜ ਵੀ ਤੁਸੀਂ ਬਹੁਤ ਜਿਹੜੇ ਲੰਗਰ ਲਾ ਰਹੇ ਇੰਨੀ ਦੂਰੋਂ ਆ ਕੇ, ਤੇ ਮਹਾਮਾਈ ਕਿਰਪਾ ਕਰੇ।
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਬਿਲਕੁਲ ਜੀ,
ਕਿੰਨੇ ਦਿਨ ਲੱਗਦਾ ਲੰਗਰ?
ਇਹ ਸਾਡਾ 4 ਦਿਨ ਦਾ ਹੁੰਦਾ ਜੀ।
ਤੇ ਮਹਾਮਾਈ ਕਿਰਪਾ ਕਰੇ ਅਗਲੇ ਵਾਰੀ ਪੂਰੀ ਹਫ਼ਤਾ ਹੀ ਲੱਗੇ, 9 ਦਿਨ ਹੀ ਲੱਗੇ।
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ।
ਹਾਂਜੀ, ਨਹੀਂ thank you ਵੀਰਾ ਜੀ, ਮੈਂ ਡੇਲੀ ਆ ਰਿਹਾ ਹਾਂ।
ਤੁਹਾਡਾ ਬਹੁਤ ਬਹੁਤ ਧੰਨਵਾਦ ਇੱਥੇ ਪਹੁੰਚਣ ਤੇ। ਮਾਤਾ ਰਾਣੀ ਸਭ ਦੀਆਂ ਮਨੋਕਾਮਨਾ ਪੂਰੀਆਂ ਕਰੇ। ਅੱਛਾ ਜੀ, ਤਾਂ ਬੜੀ ਵਧੀਆ ਗੱਲ, ਅਸੀਂ ਤੁਹਾਡਾ ਚੈਨਲ ਦੇਖਦੇ ਹੁੰਦੇ ਆ ਤੇ ਬਹੁਤ ਵਧੀਆ ਤੁਹਾਡੇ ਵੀਡੀਓਜ਼ ਹੁੰਦੀਆਂ ਜਿੰਨੀਆਂ ਵੀ ਹੁੰਦੀਆਂ ਵਾ ਨਾ।
Thank you, thank you, thank you
ਤੇ ਸਾਡੇ ਗੋਪਾਲ ਜੀ ਨੇ ਪ੍ਰਧਾਨ ਸਾਹਿਬ।
ਜੀ। ਜੈ ਮਾਤਾ ਦੀ ਭਾਜੀ, ਜੈ ਮਾਤਾ ਦੀ,
ਜੈ ਮਾਤਾ ਦੀ, ਜੈ ਮਾਤਾ ਦੀ। ਪਹਿਲਾਂ ਤਾਂ ਅਸੀਂ ਤੁਹਾਨੂੰ ਇੱਥੇ ਪਹੁੰਚਣ ਤੇ ਜੀ ਆਇਆਂ ਕਹਿੰਦੇ ਆ ਜੀ, ਤੇ ਬੜਾ ਬੜਾ ਧੰਨਵਾਦ ਜੀ ਤੁਹਾਡਾ।
thank you ਵੀਰਾ ਜੀ, thank you, thank you very much, thank you, thank you ਵੀਰਾ
ਤੁਸੀਂ ਆਪਣੇ ਚੈਨਲ ਰਾਹੀਂ ਸਾਰੀ ਜਨਤਾ ਨੂੰ ਪੂਰੇ ਆਲ ਵਰਲਡ ਦੇ ਵਿੱਚ ਤੁਸੀਂ ਵਿਖਾਉਂਦੇ ਹੋ ਵੀ ਲੰਗਰ ਚੱਲ ਰਹੇ ਆ ਮਾਤਾ ਰਾਣੀ ਦੇ, ਤੇ ਤੁਹਾਡੇ ਕਰਕੇ ਹੀ ਇਹ ਸੋਸ਼ਲ ਮੀਡੀਆ ਤੇ ਜੋ ਹੈ।
ਜੀ। ਜੀ ਜੀ। ਅਰੇ ਨਹੀਂ, ਆਪਾਂ ਸਾਰੇ ਇਕੱਠੇ ਆ, ਆਪਾਂ ਭਰਾ ਸਾਰੇ ਇਕੱਠੇ ਆ ਰਲ ਮਿਲ ਕੇ।
ਹਾਂਜੀ ਹਾਂਜੀ,
ਦੇਖੋ ਹਰ ਇੱਕ ਨੂੰ ਆਪੋ ਆਪਣੀਆਂ ਡਿਊਟੀਆਂ ਲਾਈਆਂ ਆ ਮਹਾਰਾਜ ਨੇ।
ਬਿਲਕੁਲ, ਤੁਹਾਡੀ ਡਿਊਟੀ ਸਾਨੂੰ ਵੱਡੀ ਹੈ ਥੋੜੀ ਜਿਹੀ।
ਹਾਂਜੀ, ਚਲੋ ਉਹਦੀ ਕਿਰਪਾ ਹੈ ਜੀ, ਉਹਦੀ ਕਿਰਪਾ ਸਦਕੇ ਹੀ ਹੈ ਨਾ।
ਹਾਂਜੀ ਹਾਂਜੀ, ਤੇ ਬੜੀ ਬੜੀ ਮਿਹਰਬਾਨੀ ਤੁਸੀਂ ਇੱਥੇ ਪਹੁੰਚੇ ਜੀ।
ਤੇ thank you
ਬਾਕੀ ਜੀ ਸਾਨੂੰ 18 ਸਾਲ ਹੋ ਗਏ ਜੀ ਇਸੇ ਜਗ੍ਹਾ ਤੇ।
ਜੀ। ਜੀ ਆ ਜਾਓ ਜੀ।
ਜਦੋਂ ਪਹਿਲੀ ਵਾਰ ਆਏ ਸੀ ਅਸੀਂ ਜੀ ਇੱਥੇ, ਤੇ ਇੱਕ ਅਣਜਾਣ ਜਿਹੇ ਹੋ ਕੇ ਤੁਰੇ ਸੀਗੇ ਵੀ ਮਾਤਾ ਰਾਣੀ ਦੇ ਦਰਬਾਰ ਤੇ ਲੰਗਰ ਲਾਉਣਾ ਜੀ।
ਜੀ ਹੂੰ ਹੂੰ
ਸਾਨੂੰ ਵੀ ਨਹੀਂ ਪਤਾ ਸੀ ਵੀ ਕਿਹੜੀ ਜਗ੍ਹਾ ਤੇ ਲਾਉਣਾ ਹੈ।
ਜੀ ਜੀ।
ਬਸ ਉੱਥੋਂ ਤੁਰ ਕੇ ਮਾਤਾ ਰਾਣੀ ਦੇ ਨਾਮ ਲੈ ਕੇ ਤੁਰੇ ਵੀ ਲੰਗਰ ਲਾਉਣ ਜਾਣਾ ਹੈ।
ਹਾਂ। ਅੱਛਾ, ਚਲੋ ਪਹਿਲੀ ਵਾਰੀ ਆਏ ਆ।
ਕੁਦਰਤੀ, ਹਾਂਜੀ ਹਾਂਜੀ ਹਾਂਜੀ, ਕੁਦਰਤੀ ਵੇਖੋ ਜੀ, ਟਰੱਕ ਵਾਲੇ ਨਾਲ ਗੱਲਬਾਤ ਕੀਤੀ, ਟਰੱਕ ਵੀ ਸਾਨੂੰ ਫ੍ਰੀ ਚ ਮਿਲਿਆ।
ਅੱਛਾ ਜੀ।
ਡਰਾਈਵਰ ਥੋੜਾ ਬਜ਼ੁਰਗ ਸੀਗਾ।
ਹੂੰ
ਅਸੀਂ ਉਹਨੂੰ ਪੁੱਛਿਆ ਵੀ ਪਹਾੜਾਂ ਤੇ ਲੈ ਜਾਏਗਾ ਗੱਡੀ?
ਅੱਛਾ
ਕਹਿੰਦਾ ਜੀ ਆਪਾਂ ਬੜੇ ਵੱਡੇ ਵੱਡੇ ਪਹਾੜ ਚੜਾਏ ਆ, ਮਾਤਾ ਰਾਣੀ ਦੀ ਕਿਰਪਾ ਨਾਲ ਇੱਥੇ ਗੱਡੀ ਰੁਕ ਗਈ ਜੀ।
ਅੱਛਾ ਅੱਛਾ, ਇੱਥੇ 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 ਰੁਕੇ ਆ ਗਏ।
ਜਕਾਰੇ ਸ਼ੁਰੂ ਹੋ ਗਏ, ਗੱਡੀ ਥੋੜੀ ਅੱਗੇ ਰੁਕੀ ਸੀ, ਗੱਡੀ ਪਿੱਛੇ ਚੱਲ ਪਈ।
ਅੱਛਾ ਜੀ,
ਮਾਤਾ ਰਾਣੀ ਦੀ ਕਿਰਪਾ ਹੋਈ, ਗੱਡੀ ਇੱਥੇ ਆ ਕੇ ਆਪਣੇ ਆਪ ਹੀ ਰੁਕ ਗਈ। ਕੋਈ ਵੱਟਾ ਨਹੀਂ ਲੱਗਿਆ, ਕੋਈ ਕੁਛ ਨਹੀਂ ਲੱਗਿਆ, ਕੋਈ ਬ੍ਰੇਕ ਨਹੀਂ ਲੱਗੀ, ਕੁਦਰਤੀ ਰੁਕੀ।
ਓਕੇ।
ਟੈਂਟ ਖਾਲੀ ਪਿਆ ਸੀ, ਇਹਨੂੰ ਪੁੱਛਿਆ, 5000 ਮੰਗਿਆ ਉਹਨਾਂ ਨੇ।
ਕਹਿੰਦੀ ਮਹਾਮਾਈ ਵੱਲੋਂ ਡਿਸਾਈਡ ਹੋ ਗਿਆ ਸੀ ਵੀ ਲੰਗਰ ਇੱਥੇ ਹੀ ਲੱਗਣਾ ਹੈ, ਤੇ ਉਸ ਦਾ ਹਰ ਸਾਲ ਇੱਥੇ
ਇੱਥੇ ਹੀ ਲੰਗਰ ਲਾਤਾ ਜੀ। ਹਾਂਜੀ ਹਾਂਜੀ। ਉਸ ਤੋਂ ਬਾਅਦ ਘੱਟੋ ਘੱਟ ਅਸੀਂ 10 ਵਾਰੀ ਧਰਮਸ਼ਾਲਾ ਬੁੱਕ ਕਰਕੇ ਸਾਈ ਦੇ ਕੇ ਛੱਡੀ ਏ, ਲੰਗਰ ਇੱਥੇ ਹੀ ਲੱਗਦਾ ਜੀ।
ਫੇਰ ਇੱਥੇ ਹੋਣਾ। ਅਰੇ ਕਿਆ ਵਾ, ਵੀ ਉਹਦੀ ਕਿਰਪਾ ਹੈ ਜੀ, ਉਹ ਚਾਹੁੰਦੀ, ਮਹਾਮਾਈ ਚਾਹੁੰਦੀ ਆ ਵੀ ਇੱਥੇ ਲੱਗਣਾ।
ਹਾਂਜੀ, ਬਸ ਬਸ। ਹਾਂਜੀ ਹਾਂਜੀ।
ਲੋ ਜੀ, ਪਕੌੜੇ ਦਿਖਾ ਦਿਓ, ਆ ਗਏ।
ਤੇ 18 ਸਾਲ ਹੋ ਗਏ ਜੀ।
ਆਲੂ ਫਿੰਗਰ ਪਹਿਲਾਂ ਖਤਮ ਹੋ ਗਏ ਸੀਗੇ, ਤੇ ਇੱਥੇ ਦਿਖਾ ਦਿਓ ਜ਼ੂਮ ਕਰਕੇ। ਤੇ ਨਾਲ ਚੱਲ ਰਿਹਾ ਚਾਹ ਦਾ ਤੇ ਨਾਲ ਫਿੰਗਰ ਤੇ ਨਾਲ ਚਟਣੀ ਆ ਜੀ। ਹਾਂਜੀ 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 ਹਾਂਜੀ। ਮੌਸਮ ਵੀ ਉਦਾਂ ਦਾ ਹੋ ਗਿਆ ਜੀ, ਸਾਉਣ ਦਾ ਮਹੀਨਾ ਤੇ।
ਇਹ ਸਾਡੇ ਹਲਵਾਈ ਸਾਹਿਬ ਜੀ ਪਿਛਲੇ 18 ਸਾਲ ਤੋਂ ਹੀ ਸਾਡੇ ਨਾਲ ਜੁੜੇ ਹੋਏ ਆ, ਪਰ ਹੁਣ ਅਸੀਂ ਇਹਨਾਂ ਨੂੰ ਪ੍ਰਧਾਨ ਬਣਾਤਾ ਇਸ ਕਮੇਟੀ ਦਾ ਜੀ।
ਮਹਾਰਾਜ ਦੇਖੋ ਜੀ, ਇਹ ਦੇਖੋ ਹਲਵਾਈ ਸਾਹਿਬ, ਇੱਧਰ ਸੁਣੋ,
ਹਾਂਜੀ, ਇਹ ਸਾਡੇ ਹੁਣ ਪ੍ਰਧਾਨ ਸਾਹਿਬ ਨੇ ਇਸ ਕਮੇਟੀ ਦੇ ਜੀ।
ਚਲੋ ਤੁਸੀਂ ਸਾਰੇ ਪ੍ਰਧਾਨ ਆ। ਐਕਚੁਅਲ ਦੇ ਵਿੱਚ ਨਾ ਮਹਾਮਾਈ ਦੀ ਕਿਰਪਾ ਨਾਲ ਲੱਗਦੇ ਆ ਸੇਵਾਦਾਰ, ਉਹ ਹਲਵਾਈਆਂ ਦਾ ਬਹੁਤ ਵੱਡਾ ਯੋਗਦਾਨ ਆ।
ਹਾਂਜੀ ਹਾਂਜੀ।
ਮੈਂ ਹਰ ਜਗ੍ਹਾ ਕਹਿੰਦਾ ਹੁੰਦਾ ਜਾ
ਸਾਡੇ ਸਾਰੇ
ਵੇਖੋ ਜੀ, ਵੇਖੋ
ਕੇ।
ਸਾਡੇ ਸੇਵਾ ਤੇ ਆਉਂਦੇ ਜੀ।
ਜੀ, ਇਹ ਮਾਤਾ ਰਾਣੀ ਦੀ ਕਿਰਪਾ ਹੈ ਜੀ, ਕਿਸੇ ਦੇ ਵਾਸਤੇ ਰੋਗ ਨਹੀਂ ਹੈਗਾ।
ਇੱਕ ਵੀ ਜਿੰਨੇ
ਚਲੋ ਲਾਓ ਲਾਓ ਜੀ ਕਰ
ਜੈ ਮਾਤਾ ਦੀ ਜੈ।
ਵੀ ਹਲਵਾਈ ਹੈ ਜੀ, ਬਿਲਕੁਲ ਫ੍ਰੀ ਸੇਵਾ ਕਰ ਰਹੇ ਆ ਜੀ, ਇੱਕ ਵੀ ਪੇੜ ਤੇ ਨਹੀਂ ਹੈਗਾ ਜੀ।
ਸਾਰੇ ਸੇਵਾਦਾਰ। ਕੀ ਬਾਤ,
ਜੈਕਾਰਾ ਮਾਂ ਸ਼ੇਰਾਂ ਵਾਲੀ ਦਾ।
ਬਹੁਤ ਸਾਚੇ ਦਰਬਾਰ ਕੀ ਜੈ।
ਸਾਚੇ ਦਰਬਾਰ ਕੀ ਜੈ।
ਠੀਕ ਹੈ ਜੀ, ਤੇ ਬਹੁਤ ਬਹੁਤ ਮੁਬਾਰਕਾਂ। ਇਸ ਵੀਡੀਓ 'ਚ ਇੰਨਾ ਹੀ, ਤਾਂ ਮਿਲਦੇ ਹਾਂ ਜੀ ਇੱਕ ਨਵੇਂ ਵੀਡੀਓ ਦੇ ਨਾਲ। ਤਦ ਤੱਕ ਦੇਖਦੇ ਰਹੋ ਫੇਸਬੁੱਕ, ਇੰਸਟਾਗ੍ਰਾਮ ਔਰ YouTube ਦੇ ਉੱਤੇ Great Telecast.